ਇੱਥੋਂ ਬਜ਼ੁਰਗ ਨੂੰ ਰੈਸਕਿਊ ਕਰਕੇ ਲਿਆਉਣਾ ਪੈਂਦਾ ਹਨਾ।
ਬੱਗੇ ਵਾਲੇ ਤੋਂ ਮੁੜਨਾ ਆਪਾਂ ਅੰਦਰ ਨੂੰ।
ਹਾਂ ਹਾਂ,
ਚਲੋ ਪੈਰ ਆ ਗਿਆ, ਕੋਈ ਨਹੀਂ ਬਾਪੂ ਦਾ, ਕੋਈ ਗੱਲ ਨੀ।
ਆ ਗਿਆ ਕੋਈ।
ਧਿਆਨ ਨਾਲ ਬਾਬੇ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਛੱਡ ਦੋ ਬਾਪੂ ਨੂੰ, ਛੱਡ
ਫੜ ਲਓ, ਫੜ ਲਓ ਬਾਪੂ ਨੂੰ।
ਅੱਡੇ ਤੇ ਭਾਲੋ।
ਆ। ਪੈਰ ਤਾਂ ਰੱਖੋ, ਪੈਰ ਤਾਂ ਰੱਖੋ, ਪਰਲਾ ਪੈਰ ਤਾਂ ਰੱਖੋ, ਕੋਈ ਨਹੀਂ,
ਛੱਡ ਦੇ, ਛੱਡ ਦੇ, ਤੂੰ ਬੋੜੇ ਛੱਡ ਦੇ ਯਾਰ।
ਇਹ
ਚੱਲ ਇਹਦੇ ਬਾਦੇ ਵਿੱਚ
ਬਾਪੂ ਥੱਲੇ ਬਹਿ ਜਾ, ਕੋਈ ਚੱਕਰ ਨਹੀਂ ਹੈ, ਥੱਲੇ ਬਹਿ ਜਾ, ਥੱਲੇ ਬਹਿ ਜਾ।
ਕੱਪੜੇ ਖਰਾਬ ਹੋ ਜਾਣਗੇ। ਉਹ ਭਰਾਵਾ, ਜੇ ਤੇਲ ਖਤਮ ਹੀ ਤਾਂ ਕਰਕੇ ਆ।
ਉਹ ਤੇਲ ਭਰਾਵਾ ਡੀਕਨ ਵਾਲਾ ਤੇਲ ਹੀ ਆਣੀ ਉਹ ਚ।
ਆ ਹੁੰਦੀ ਏ ਸੇਵਾ ਕਰਨੀ ਕਿਸੇ ਦੀ। ਕਾਰ ਨੂੰ ਰੋਜ਼ ਜਿਹੜੇ ਭੇਜਣ ਨਹੀਂ ਤੇ।
ਆ ਸਰਕਾਰ ਨੂੰ ਬੋਲੋ, ਉੱਥੇ ਜਾ ਕੇ ਪੁਲਿਸ ਆਈ, ਉਹਨਾਂ ਨੂੰ ਬੋਲੋ ਮਾੜਾ ਜਿਹਾ। ਪਾਈਆਂ ਖਿੱਚ ਕੇ ਤੇ ਵੀਰਾਂ ਨੇ ਵੇਖੀਆਂ ਵਾ, ਚੰਡੀਗੜ੍ਹੋਂ ਆ ਰਹੀਆਂ ਵੋਟਾਂ। ਵਾਹਿਗੁਰੂ, ਪ੍ਰਭ ਆਸਰਾ ਵਾਲੇ ਆ ਰਹੇ ਆ। ਆ ਵੇਖੋ, ਹੁਣ ਅਸੀਂ ਚੱਲੇ ਆ, ਪਿੰਡ ਦੇ ਵਿੱਚ ਚੱਲੇ ਆ, ਚਾਰਾ ਵੀਰ ਦਾ ਘਰੋਂ ਜ਼ਰੂਰੀ ਸਮਾਨ ਲੈਣ ਚੱਲੇ ਆ। ਤੇ ਵੇਖੋ, ਜ਼ਰੂਰੀ ਸਮਾਨ ਲੈਣ ਵਾਸਤੇ ਵੀ ਸਾਨੂੰ ਬੋਟ ਦਾ ਸਹਾਰਾ ਲੈਣਾ ਪੈ ਰਿਹਾ ਵਾ।
ਇੱਥੋਂ ਤਾਂ ਚੱਲ ਪੈਣੀ ਆ। ਆਹੋ,
ਤੇ ਅੱਗੇ ਵੇਖੋ, ਮੇਰੀਆਂ ਭੈਣਾਂ ਬੱਚਿਆਂ ਨੂੰ ਮੋਢਿਆਂ ਤੇ ਉੱਤੇ ਰੱਖ ਕੇ ਵੇਖ ਲਓ ਪਾਰ ਕਰ ਰਹੇ ਆ।
ਬਹਿ ਜਾਓ ਇੱਧਰ ਨੂੰ, ਸਾਈਡ ਨੂੰ ਕਰ ਲਓ, ਚਲਾ ਲੈਨੇ ਉਤਰਾ ਹੀ। ਇੰਜਨ ਚਲਾ ਲੈਨੇ ਆ।
ਆਹ ਸੰਗ ਜੀ, ਇੱਥੇ ਸਾਨੂੰ ਤਾਦ ਬੋਟ ਦੀ ਜ਼ਰੂਰਤ ਵਾ, ਕਿਉਂਕਿ ਆ ਭੈਣਾਂ ਨੇ, ਭਰਾਵਾਂ ਨੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਵਾ, ਕਿਉਂਕਿ ਅਲਰਟ ਜਾਰੀ ਹੋ ਗਿਆ, ਅਲਰਟ ਜਾਰੀ ਹੋ ਗਿਆ ਕਿ ਆਪਾਂ ਇਹ ਪਿੰਡ ਨੂੰ ਹੁਣ ਛੱਡਣਾ ਪੈਣਾ ਵਾ।
ਤੁਸੀਂ ਬਹੁ ਯਾਰ, ਉੱਤੇ ਬਹਿ ਜਾਓ, ਉੱਤੇ ਬਹਿ ਜਾਓ। ਕੋਈ ਨਹੀਂ, ਕਰ ਲੈਨੇ, ਚੱਪੂ ਚਲਾ ਲੈਨੇ ਆਪਾਂ। ਬਹਿ ਜਾਓ ਉੱਤੇ, ਬਹਿ ਜਾਓ ਯਾਰ, ਕਿਹੜੀ ਗੱਲ ਆ, ਵਿੱਚ ਨਹੀਂ ਨੁਕਸਾਨ ਕਰਾਓਗੇ।
ਸੋ ਇਸ ਕਰਕੇ ਅਸੀਂ ਸਾਰੇ ਵੀਰ ਭਰਾ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਮਦਦ ਕਰੋ। ਆਹ ਵੇਖੋ, ਆਹ ਹਾਲਾਤ ਜੇ ਅੱਜ ਸੰਗ ਜੀ, ਆਹ ਹਾਲਾਤ ਜੇ ਅੱਜ ਦੇ, ਤੇ ਆਹ ਹਾਲਾਤ ਜੇ ਅੱਜ ਦੇ।
ਮਾ ਕਵਾ ਇਹਨੂੰ।
ਘੁਮਾ ਦੇਣਾ। ਚੱਪੂ ਫੜੋ ਫਿਰ,
ਭਲਾ ਕਰੇ ਵਾਹਿਗੁਰੂ, ਭਲਾ ਕਰੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆਹ ਹਾਲਾਤ ਜੇ ਸੰਜੀ ਅੱਜ ਦੇ।
ਚੜਦਾ ਭਾ ਫਿਰ, ਚੜਦਾ ਫਿਰ, ਚੜਦਾ ਮਾਰ ਕੇ ਛਾਲ।
ਓ ਵਾਹਿਗੁਰੂ,
ਚੱਪੂ ਫੜੋ ਬਾਂਝ ਆਵੇ ਮੇਰੇ ਕੋਲੇ,
ਤੇ ਬੰਜ ਕੇ ਜਵਾਨ ਜਿਆ ਫੜਾ ਉਹਦਾ ਫੜਾ ਤੂੰ।
ਵਾਹਿਗੁਰੂ।
ਆ ਜਾ ਫਿਰ ਪਿੱਛੇ ਆ ਜਾ।
ਆਹ ਕੀ ਰੁੜਦਾ ਹੁੰਦਾ ਕਿ ਆਪਣਾ ਜਾਣ ਡਿਆ? ਅੱਛਾ, ਪੈਦਾ ਰੁੜਦਾ ਹੁੰਦਾ ਵੀਰ
ਤੂੰ ਛਾੜ ਪੰਜਾਂ ਦਾ ਚਲਾ, ਪੰਜਾਂ ਦਾ ਮੈਂ ਇੱਧਰ ਘੁਮਾ ਕੇ ਰੱਖਦਾ ਇਹਨੂੰ।
ਕਿ ਆਪਾਂ ਰੜਨ ਡਿਆ ਆ? ਮੈਨੂੰ ਸਮਝ ਹੀ ਨਹੀਂ ਲੱਗਣ ਦੀ ਆਪਾਂ।
ਇਧਰੋਂ ਦੂਜਾ ਪਾਸੇ ਨੂੰ ਕਰ, ਪਛਾਣ ਮੋੜ ਪਈ।
ਅੱਛਾ ਅੱਛਾ, ਬੋਟ ਆਪਣੀ ਜਾ ਰਹੀ ਆ।
ਚੱਲ।
ਚਲੋ ਚਲੋ, ਮਾਰੋ ਚੱਪੂ, ਮਾਰੋ ਬਾਬਾ ਜੀ ਤੁਸੀਂ, ਕੋਈ ਨਹੀਂ, ਮਾਰੀਓ ਚੱਪੂ ਮਾਰੀਓ।
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬੋਲੋ।
ਸਤਨਾਮ
ਭਾਈ ਵੀਡੀਓ ਬਣਾਉਣ ਦਾ ਕੀ ਫਾਇਦਾ, ਘੰਟਾ ਦਾ ਆਵਾਜ਼ਾਂ ਮਾਰਨ ਦੇ ਤੇ ਮਤਲਬ ਲੈ ਹੀ ਉਹਦਾ ਪਤਾ ਜਨਾਨੀ ਬਾਈ ਮੁੰਡਾ ਨਿਕਲ ਗਿਆ।
ਉਹ ਭਰਾਵਾ, ਜੇ ਤੇਲ ਖਤਮ ਹੀ ਤਾਂ ਕਰਕੇ ਆ, ਤੇਲ ਹੀ ਨਹੀਂ ਹੈਗਾ।
ਉਹ ਤੇਲ ਭਰਾਵਾ ਡੀਕਨ ਵਾਲਾ ਤੇਲ ਹੀ ਆਣੀ ਉਹ ਚ। ਹਾਂਜੀ, ਤੇਲ ਡੀਕ ਰਹੇ ਸੀਗੇ, ਘੰਟਾ ਇੱਕ ਹੋ ਗਿਆ ਵਾ। ਤੇ ਹੁਣ ਹੈ
ਉਹੀ ਹੈ ਨਾ, ਸਾਨੂੰ ਆਖਿਆ ਨਾ ਬੁਲਾਉਣ ਦਾ ਕੋਈ ਫਾਇਦਾ ਨਹੀਂ।
ਮੈਂ ਹੀ ਤੇ ਇਹਨਾਂ ਨੂੰ ਬੁਲਾਇਆ, ਆਪਾਂ ਬੁਲਾਇਆ ਵੀ ਕਦੋਂ ਇਹਨਾਂ ਨੂੰ?
ਉਹ ਬੁਲਾ ਲੈਂਦੇ ਹੁਣ ਜਾ ਕੇ।
ਓਏ ਕੀ ਤੁਸੀਂ ਕਵਾ ਇਹਨਾਂ ਨੂੰ ਮੈਂ
ਆ ਛੱਡ ਪਰਾਂ। ਵਾਹਿਗੁਰੂ ਭਲਾ ਕਰੇ।
ਬੋਰਡ 'ਚ ਬਾਬੇ ਉਹ ਤੇਲ ਖਤਮ ਆ।
ਹਾਂ, ਆ ਚੱਪੂ ਮਾਰ ਮਾਰ ਵੀ ਜਾ ਰਹੇ ਆ।
ਠੀਕ ਆ ਜੀ, ਆਵੇ ਬੋਰਡ ਦਾ ਇੰਜਨ ਤੇਲ ਖਤਮ ਆ, ਮੁੰਡੇ ਤੇਲ ਲੈਣ ਗਏ ਆ।
ਹਾਂ,
ਇਹ ਬਾਪਾ ਦਾ ਘਰ ਇੱਥੇ ਦੀ ਲੈਣ ਜਾਂਦੇ ਗਾਂ ਨਾ ਡੰਗਰ ਚਾਰਾ ਲੈ ਕੇ ਜਾਂਦੇ,
ਇਹਨਾਂ ਦੇ ਘਰੋਂ ਬਜ਼ੁਰਗ ਲੈਣ ਜਾ ਰਹੇ ਆ। ਕੀ ਤੁਹਾਡਾ ਬਜ਼ੁਰਗ ਇੱਥੇ ਆ?
ਇਹ ਆਹ ਬਾਪੂ ਆ।
ਇੱਕ ਬਜ਼ੁਰਗ ਆ।
ਹਾਂ
ਹੁਣ ਉਹ ਪੱਕ ਸਾਨੂੰ ਬੋਲਣ ਦੇ ਆ। ਦੱਸੋ ਜੀ, ਇਹ ਸੇਵਾ ਦਾ ਕਿਹੜਾ ਕਿੱਧਰ ਦਾ ਵੀ ਅਸੀਂ ਇੱਕ ਸੇਵਾ ਲੱਗੇ ਨਾਲ ਤੇ ਇੱਕ ਆਦੇ ਕੋਲ ਤੇਲ ਫੂਕਣ ਦੇ ਆ। ਤੇ ਹੁਣ ਜੇ ਇਹਨਾਂ ਦੇ ਬਜ਼ੁਰਗ ਲੈਣ ਜਾਈਏ ਕਿ ਹੁਣ 2 ਮਿੰਟ ਹੌਸਲਾ ਵੀ ਇੱਕ ਚੀਜ਼ ਹੁੰਦੀ ਆ।
ਹਾਂ,
ਖੜ ਜਾਓ ਤੇ ਮੰਨ ਲਓ 2 ਮਿੰਟ ਹੌਸਲਾ ਕਰ ਲਓ।
ਵਾਹਿਗੁਰੂ। ਆ ਵੇਖੋ, ਆ ਦੁਨੀਆ ਜੇ ਕਾ ਸਾਈਡ ਤੇ ਜਾ।
ਤੇ ਉਹਨਾਂ ਤੋਂ ਬਦੋ ਬਦੀ ਇੱਥੇ ਗਾਂ ਸਮਾਨ ਖੋਹ ਲੈਂਦੇ ਰਹੇ ਬੰਦੇ।
ਵਾਹਿਗੁਰੂ, ਵੇਖੋ ਆਹ ਹਾਲਾਤ ਜੇ ਸੰਗ ਜੀ। ਹੁਣ ਅਸੀਂ ਪੂਰਾ ਵਿਚਕਾਰ ਆ ਗਏ ਆ।
ਉਹ ਇੰਜਨ ਕਰ ਜਰਾ ਸਟਾਰਟ ਕੋਣ।
ਇੱਥੇ ਵੀਰ ਜੀ ਕਿੰਨੇ ਫੁੱਟ ਪਾਣੀ ਹੋਊਗਾ?
12 ਤੋਂ 13 14 ਫੁੱਟ।
ਵਾਹਿਗੁਰੂ ਧੰਨ ਗੁਰੂ ਰਾਮਦਾਸ। ਬਹਿ ਜਾਓ, ਬਹਿ ਜਾਓ, ਹਿੱਲੋ ਨਾ।
ਮੈਨੂੰ ਕਰਨ ਲੱਗੇ ਸਟਾਰਟ।
ਵਾਹਿਗੁਰੂ ਧੰਨ ਗੁਰੂ ਰਾਮਦਾਸ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਉਹ ਨਹੀਂ ਚੱਕਰ ਚੁੱਕਰ ਨਾ ਹੀ ਲਾ ਕੋਣ ਹੁੰਦਾ।
ਸੰਜੇ ਆਹ ਹਾਲਾਤ ਆ ਵੇਖੋ, ਮਾਵਾਂ ਸਾਡੀਆਂ ਘਰਾਂ ਦੇ ਵਿੱਚ
ਮੈਂ ਭਾਈ ਹੋਣਾ ਦੇ ਨਾਲ ਅੱਗੇ ਗੱਡੇ ਲੈਣ
ਡੀਕ ਰਹੀਆਂ ਵਾ ਵੀ ਕੋਈ ਸਾਡੀ ਹੈਲਪ ਕਰਨ ਆਵੇ, ਕੋਈ ਸਾਨੂੰ ਆਣ ਕੇ ਇੱਥੋਂ ਕੱਢੇ।
ਅੱਗੇ ਉਹਨਾਂ ਵਿਚਾਰਾ ਕੋਈ ਵਾਰ ਡੰਗਰ ਡੁੰਗਰਾਂ ਦਾ
ਤੇ ਸਾਰੇ ਬੰਨੇ ਪਾਣੀ ਹੀ ਪਾਣੀ ਆ, ਸਾਰੇ ਬੰਨੇ ਪਾਣੀ ਹੀ ਪਾਣੀ ਆ।
ਆਹ ਇੱਥੇ ਹੀ ਆ।
ਤੇ ਹੌਲੀ ਚਲਾਓ, ਜੇ ਨਹੀਂ ਚੱਲਦੀ ਨਾ ਚਲਾਓ। ਆ ਸਾਡੀ ਜਿਹੜੀ ਬੋਟ ਵਾ ਉਹਦੇ ਵਿੱਚ ਤੇਲ ਖਤਮ ਹੋ ਗਿਆ ਸੀਗਾ ਤੇ ਤੇਲ ਲੈਣ ਗਿਆ ਵੀਰ, ਪਰ ਹਜੇ ਤੱਕ ਪਹੁੰਚੇ ਨਹੀਂ ਆ। ਤੇ ਹੁਣ ਅਸੀਂ ਜਾ ਰਹੇ ਆ। ਨਹੀਂ ਚੱਲਦੀ ਨਾ ਚਲਾਓ ਯਾਰ, ਚੱਪੂ ਹੀ ਮਾਰ ਲਓ।
ਇੱਕ ਮਿੰਟ, ਇੱਕ ਮਿੰਟ ਬਾਬਾ, ਸਾਏ ਨਾ, ਸਾਏ ਨਾ।
ਉਹ ਕੁਛ ਨਹੀਂ ਹੁੰਦਾ, ਐਡਾ ਵੀ ਨਾ ਡਰ, ਮੋਟਰਸਾਈਕਲ ਦਾ ਇੰਜਨ ਹੁੰਦਾ।
ਜਾਊਗੀ ਕਿਹਨੂੰ ਇਹ?
ਆ ਇੰਜਨ ਦੀ ਗੱਲ ਨਹੀਂ, ਚੁੱਕੀ ਜਾਂਦੀ ਆ ਪੂਰਾ ਫੇਰੀ
ਉਹ ਜਾ
ਆ ਤਾਂ ਕਰਕੇ ਤਾਂ
ਵਾਹਿਗੁਰੂ ਬੇੜੀ ਚਲਾਈ ਆ ਤੇ ਆਹ ਵੇਖੋ ਤੁਸੀਂ, ਸਾਰੇ ਬੰਨੇ ਪਾਣੀ ਹੀ ਪਾਣੀ ਆ ਤੇ ਘਰਾਂ ਦੀਆਂ ਕੰਧਾਂ ਨਾਲ ਪਾਣੀ ਲੱਗਾ ਵਾ।
ਉਹਨੇ ਉਧਰ ਨੂੰ ਜਾਲੇ ਪਾਣੀ ਇਹਦਾ ਨੌਕਰਾ
ਇਹ ਗੱਡੀਆਂ ਤਰਾਈ
ਵਾਹਿਗੁਰੂ ਭਲਾ ਕਰੇ। ਬੋਰਡ ਦੇ ਉੱਪਰ ਜਾ ਰਹੇ ਆ ਮੇਰੇ ਮਹਾਂਵੀਰ ਵੀਰ ਹੋਣੀ।
ਉਹ ਘਰੇ
ਕਿਹੜੇ ਘਰੇ ਜਾਣਾ? ਆੜੇ ਘਰ ਜਾਣਾ? ਅੱਛਾ, ਇਹ ਬਾਬਾ ਤੁਹਾਡਾ ਘਰ ਆ? ਤੇ ਘਰ ਦੇ ਵਿੱਚ ਕੌਣ ਕੌਣ ਆ ਇਸ ਟਾਈਮ?
ਅੱਗੇ ਖੜਾ ਨਹੀਂ ਤੇ
ਘਰੇ ਮੇਰਾ ਬਾਪੂ ਆ ਤੇ ਹਾਂ
ਹਟ ਜਾ, ਮੈਂ ਚਲਾਉਣਾ।
ਅੱਛਾ
ਛੱਡੀ ਛੱਡੀ ਛੱਡੀ, ਕੁਛ ਨਹੀਂ ਹੁੰਦਾ, ਐਡਾ ਗੱਲ ਨਹੀਂ ਹੈਗੀ।
ਦੂਜਾ ਪਰਿਵਾਰ ਰਾਤੀ ਬਿਮਾਰ ਸੀ ਤੇ ਉਹ ਚਲੇ ਗਿਆ।
ਅੱਛਾ, ਘੱਲ ਦਿੱਤੇ ਆ। ਤੇ ਡੰਗਰ ਵੱਛਾ?
ਡੰਗਰ ਕੁਛ ਤੇਂਤੇ ਕੇ ਹੈਗੇ ਤੇ ਕੁਛ ਘਰੇ ਆ ਵੀ।
ਇਹ ਕਿਤੇ ਭੈਣ ਮੰਤਰ ਪੜ੍ਹਦੇ ਹੁੰਦੇ ਨੇ।
ਇੰਨਾ ਕੰਮ ਹੈ।
ਅੱਛਾ, ਆ ਤੁਹਾਨੂੰ ਹੁਣ
ਆਹ ਬਾਬੇ ਕਿਹੜਾ ਘਰ ਆ?
ਓਏ
ਬਾਪੂ ਦਾ ਘਰ ਆ
ਆਹੋ ਇਸੇ
ਆ ਇੱਥੇ ਜਾ ਕੇ ਬੰਦ ਕਰ ਦਈਏ।
ਤੇ ਬਾਪੂ ਦੇ ਘਰੇ ਜਾ ਕੇ ਸੰਗ ਜੀ ਤੁਹਾਨੂੰ ਵਿਖਾਵਾਂਗੇ ਹਾਲਾਤ ਕਿ
ਬੰਦ ਕਰ ਦੋ, ਪੱਤੇ ਜੇ ਆ ਗਏ ਹੁਣ।
ਉਹਦੇ ਵਿੱਚ ਵੜ ਕੇ ਖਿੱਚ ਲੈਨੇ ਆਪਾਂ।
ਇੱਥੇ ਪਾਣੀ ਸਹੀ ਆ।
ਆ ਬਾਬਾ
ਉਹ ਤੁਸੀਂ ਠੀਕ ਆਹ ਡੂੰਘਾ ਹੈ, ਆਹ ਹੁਣ 8-9 ਫੁੱਟ ਡੂੰਘਾ ਇੱਥੇ।
ਅੱਛਾ ਅੱਛਾ, ਇੱਥੇ 8-8 9-9 ਫੁੱਟ ਡੂੰਘਾ ਪਾਣੀ ਆ। ਵਾਹਿਗੁਰੂ ਧੰਨ ਗੁਰੂ ਰਾਮਦਾਸ।
ਬਸ ਠੀਕ ਹੁਣ ਮਾਰੋ।
ਇੱਥੇ ਚੱਪੂ ਮਾਰੋ ਤੇ ਅੱਗੇ ਲੈ ਕੇ ਜਾਓ।
ਹੈਲੋ
ਹੁਣ ਬਾਪੂ ਦੇ ਘਰੇ ਜਾਵਾਂਗੇ ਸੰਗ ਜੀ, ਤੁਹਾਨੂੰ ਬਾਪੂ ਦੇ ਘਰ ਦੇ ਹਾਲਾਤ ਵਿਖਾਵਾਂਗੇ ਕਿ ਇੱਕ ਬਜ਼ੁਰਗ ਬਾਪੂ ਆ, ਉਹਨੂੰ ਰੈਸਕਿਊ ਕਰਨ ਅਸੀਂ ਚੱਲੇ ਆ।
ਬਾਬੇ, ਆ ਕੱਢਣ ਦਏ ਆ ਇੱਥੇ ਚਾਰਾ ਚੂਰਾ ਬੰਦੇ
ਤੇ ਵਾਹਿਗੁਰੂ ਭਲਾ ਕਰੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇੱਕੋ ਬੋਟ ਆ ਸਾਡੇ ਕੋਲ ਤੇ ਇੱਕੋ ਬੋਟ ਦੇ ਜਰੀਏ ਕਿੰਨਿਆਂ ਕੁ ਜਾਣਿਆਂ ਦੀ ਮਦਦ ਕਰ ਸਕਾਂਗੇ।
ਆਹੋ, ਉਹ ਯਾਰ ਵੋਟਾਂ ਕਰੋ ਕੋਈ ਵੋਟਾਂ ਨੂੰ ਫੋਨ ਕਰੋ ਮੇਰਾ ਵੀਰ, ਇੱਥੇ ਬੜਾ ਕੰਮ
ਗਲ ਗਿਆ
ਤੇ ਇੱਥੇ
ਉਹ ਝੋਨਾ ਤੇ ਗਲ ਗਿਆ
ਔਖਾ ਹੋਇਆ ਪਿਆ, ਲੋਕਾਂ ਦਾ ਪਾਣੀ ਜ਼ਿਆਦਾ ਚੜ ਗਿਆ, ਉਧਰ
ਝੋਨੇ
ਕਿੰਨੇ ਦਿਨ ਹੋ ਗਏ।
ਵੋਟਾਂ ਵਾਲੇ ਫੋਨ ਕੀਤੀ ਜਾਂਦੇ ਆ।
ਵੇਖੋ ਕਿੰਨੇ ਖਰਾਬ ਹੋ ਚੁੱਕੇ ਆ।
ਮੈਂ ਇੱਕ ਵੋਟ ਸਾਡੇ ਕੋਲੇ
ਇੱਥੇ ਪਾਣੀ ਘੱਟ ਹੈ ਨਾ, ਇੱਥੇ
ਇੱਥੇ ਗਾ ਇੱਥੇ 3-4 ਫੁੱਟ ਪਾਣੀ ਦਾ।
ਆਹੋ
ਆਹ ਬੱਗਿਆਂ ਦੇ ਝੋਨਾ ਬੜਾ
3-4 ਫੁੱਟ ਪਾਣੀ ਹੈਗਾ।
ਉਹ ਫਿਰ ਅੱਗੇ 6-7 ਫੁੱਟ ਪਾਣੀ ਅੱਗੇ।
ਵਾਹਿਗੁਰੂ ਧੰਨ ਗੁਰੂ ਰਾਮਦਾਸ। ਸਾਰੇ ਬੰਨੇ ਵੇਖੋ ਘਰ ਡੁੱਬੇ ਡੁੱਬੇ ਪਏ ਆ, ਗੁਰੂ ਘਰ ਵਾ ਉਹ ਵੀ ਡੁੱਬੇ ਪਏ ਆ।
ਆਵੇ ਆਏ ਨੂੰ ਕਰ ਆ ਪਰਲੇ।
ਆ ਘਰ ਜਾਣਾ, ਆ ਘਰ।
ਘੁਮਾਓ ਨਾ ਕਰਨਾ ਤਰਨਾ ਕੀ ਆ, ਬੋਰਡ ਘੁਮਾਓ ਯਾਰ ਇੱਧਰ ਨੂੰ ਇੱਧਰ ਕਿਤੇ ਵਾਹ
ਹਾਂ ਆਕਾਸ਼ ਕੁਛ ਸਾਨੂੰ ਤੇ ਵੀਰ ਸਮਝ ਨਹੀਂ, ਅਸੀਂ ਤੇ ਚਲਾਈ ਨਹੀਂ ਕਦੀ, ਅਸੀਂ ਤਾਂ ਬਾਪੂ ਨੂੰ ਕੱਢਾਂਗੇ।
ਮੈਨੂੰ ਜਾ ਸਿਖਾ ਲਓ, ਮੈਂ ਚਲਾ ਲੂੰਗਾ।
ਮਾੜਾ ਚੱਪੂ ਲੈ ਉੱਤੋਂ ਦੀ, ਮੈਂ ਉਹ ਰਾਹ ਰਾਹ ਕਰਕੇ ਨਾ ਸਿੱਧੀ ਲੈ ਜਾਂਗੇ ਰਾਹ ਦੇ ਉੱਤੋਂ ਦੀ ਕਰ ਦੇ,
ਆ ਇੱਥੇ ਤੇਰੀ ਮੈਂ ਲਿਆ ਦਾਂਗੇ ਨੇਰੀ, ਕੋਈ ਨਹੀਂ। ਆਪਾਂ
ਆ ਤਾਂ ਰਾਹ ਕਰਕੇ ਰਾਹ
ਕਿਹੜਾ ਘਰ ਆਪਣਾ ਬਾਪੂ?
ਰਾਹ ਦੇ ਕਰ
ਹੌਲੀ ਹੌਲੀ ਆਕਾਸ਼ ਹੌਲੀ।
ਆ ਨਹੀਂ ਆ ਹਰੀ ਟੈਂਕੀ ਵਾਲਾ
ਐਂਦਾ ਕਰ ਲਾ।
ਓਏ ਆ ਘਰ ਵਾ ਬਾਪੂ ਦਾ ਆ ਗਿਆ, ਆਹ ਵਾਲਾ ਘਰ ਆ।
ਆਹੋ ਹਾਂ,
ਕਿਰਾਏ ਕਰੋ।
ਇਹ ਫਿਕਰੇ ਦਾ
ਤੁਹਾਡਾ ਕਿਹੜਾ ਘਰ ਭਾਊ ਜੀ?
ਇਹਨਾਂ ਦਾ ਆਹ ਘਰ ਆ।
ਅੱਛਾ, ਇਹਨਾਂ ਦਾ ਆਹ ਵਾਲਾ ਘਰ ਵਾ।
ਆਹੋ ਹਾਂ,
ਚਲੋ ਕੋਈ ਗੱਲ ਨਹੀਂ, ਲਾਗੋ ਲੱਗ ਗਿਆ ਘਰ।
ਇਹਨੂੰ ਨਾ ਚੱਪੂ ਨੂੰ ਐ ਕਰਿਆ ਜੇ, ਓਏ ਚੱਪੂ ਨੂੰ ਪੁੱਠਾ ਕਰ, ਗਾਂ ਨੂੰ ਘੁਮਾ ਨਾ ਘੁੰਮ ਜਾਣਾ ਪਈ।
ਨਹੀਂ ਨਹੀਂ, ਉਹ ਰਾਹ ਤੇ ਚੜਾਉਣੀ ਹੈ, ਰਾਹ ਤੇ ਬੇੜੀ ਚੜਾਉਂਦੇ ਆ ਬਾਬਿਓ,
ਲੋੜ ਹੀ ਨਹੀਂ ਆਪਾਂ ਉੱਤਰ ਜਾਣਾ ਰਾਹ ਤੇ, ਰਾਹ ਤੇ ਉਤਰ ਕੇ ਲੈ ਜਾਗੇ।
ਅੱਛਾ ਅੱਛਾ, ਆਹ ਸੰਗ ਜੀ ਜਿਹੜਾ ਪਿੰਡ ਵਾ, ਇਹ ਵੀ ਜੀ ਪਿੰਡ ਹੀ ਆ ਕਿ ਜਾਂ ਬਾਈਕਾਂ ਹੀ ਆ ਏਦਾਂ?
ਟੈਨਸ਼ਨ ਨਾ।
ਇਹ ਹੈਗਾ ਤੇ ਪਿੰਡ ਹੈ ਤੇ ਬਾਕੀ ਇਹ ਆਪੋ ਆਪਣੇ ਢਾਣੀਆਂ 'ਚ ਬੈਠੇ ਲੋਕ, ਖੇਤਾਂ 'ਚ ਬੈਠੇ ਆ।
ਬਾਈਕਾਂ ਹੀ ਨੇ
ਅੱਛਾ ਅੱਛਾ, ਘਰ ਮਤਲਬ ਕਿ ਘਰਾਂ 'ਚ ਇਕੱਠੇ ਝੁੰਡ 'ਚ ਨਹੀਂ ਘਰ ਹੈਗੇ।
ਮੈਂ ਝੋਡੇ ਉਹ ਬੰਨੋ ਪਾਰ ਹੈਗੇ 10-15 ਘਰ ਆ, ਬਾਕੀ ਸਾਰੇ ਆਪੋ ਆਪਣੇ ਖੇਤਾਂ 'ਚ ਲੋਕ ਬੈਠੇ ਆ।
ਅੱਛਾ, ਬਾਕੀ ਸਾਰੇ ਆਪੋ ਆਪਣੇ ਖੇਤਾਂ 'ਚ ਆ ਹਨਾ।
ਆ ਵੇਖੋ ਕਿੱਦਾਂ ਸਿੰਘ ਜੀ ਆਹ ਲੋਕਾਂ ਨੇ ਆਪਣੇ ਕੋਠਿਆਂ ਦੇ ਉੱਪਰ ਆਪਣੇ ਜਿਹੜੇ ਸਮਾਨ ਵਾ ਚੜਾਏ ਆ ਤੇ ਵਾਹਿਗੁਰੂ ਭਲਾ ਕਰੇ। ਤੇ ਇੱਥੇ ਕਈਆਂ ਘਰਾਂ ਦੀਆਂ ਛੱਤਾਂ ਵੀ ਡਿੱਗ ਚੁੱਕੀਆਂ ਵਾ।
ਹੈਲੋ,
ਆ ਤੁਸੀਂ ਦੇਖ ਸਕਦੇ।
ਹਾਂਜੀ, ਆਵੇ ਆ ਘਰ ਨਹੀਂ
ਉਹ ਨਾ ਚਿੱਟੀਆਂ
ਹਾਂ,
ਗਾ ਜਿਹੜੇ ਇੱਕ ਬਾਪੂ ਨੂੰ ਅੜ ਗਏ।
ਜਿਹੀਆਂ ਚੀਜ਼ਾਂ ਕਹਿਣਾ ਜਿਵੇਂ ਉਹ
ਬੋਤਲਾਂ ਬਾਤਲਾਂ ਜੀਆਂ ਵਾ, ਗੱਦਾ ਜਿਹਾ ਜਾ ਰਿਹਾ, ਗੱਦਾ ਜਿਹਾ।
ਗੱਦਾ ਜਿਹਾ ਹੁੰਦਾ ਜਿਹੜਾ ਉਹ ਫਰਿੱਜ ਵੱਲੋਂ ਜਿਵੇਂ
ਉਹ ਠੀਕ ਆ।
ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਰੱਖੇ ਵਾਹਿਗੁਰੂ, ਮਿਹਰ ਕਰੇ।
ਕਿਲੋ ਜੀ।
ਆਏ
ਆਹ ਹਾਲਾਤ ਜੇ ਸਾਡੇ ਪੰਜਾਬ ਦੇ।
ਗੱਲ ਤਾਂ ਸੁਣ ਲਾ।
ਲੱਗਦੀ ਨਹੀਂ, ਰਾਤ ਨਹੀਂ ਲੱਗਣੀ।
ਕਿੱਦਾਂ ਬਾਬਾ? ਧਿਆਨ ਨਾਲ, ਧਿਆਨ ਨਾਲ ਖਿੱਚੋ ਬਾਬੇ, ਖਿੱਚੋ ਰੇੜੀ।
ਵਾਂਝਣਾ ਮਾ ਰਾਹ ਦੇ ਕਰਕੇ ਝੋਂਕੀ ਜਾਂਦੀ।
ਆ ਲਾਈਟ ਕੱਚੀ ਹੈ, ਲਾਈਟ ਹੈਗੀ ਬੜਾ ਵਾਂਝ ਨਾਲ ਲਾਈਟ ਹੈਗੀ।
ਇਹ ਪੁਲਿਸ ਵਾਲੇ, ਪੁਲਿਸ ਵਾਲੇ,
ਠੀਕ ਹੈ ਜੀ, ਠੀਕ ਹੈ।
ਧਿਆਨ ਨਾਲ ਬਹਿ ਥੱਲੇ, ਥੱਲੇ ਬਹਿ ਜਾ ਵੀਰ, ਵੰਜ ਤੋਂ
ਨਾ ਨਾ ਯਾਰ, ਨਾ ਨਾ, ਲਾਈਟ ਹੀ
ਗੱਲ ਸੁਣ ਮੇਰੀ।
ਥੱਲੇ ਬਹਿ ਜਾਓ।
ਭਰਾਵਾ ਰੱਖਦਾ ਮੈਂ ਟੈਨਸ਼ਨ।
ਹਾਂ,
ਆ ਵਾਹਿਗੁਰੂ। ਇੱਥੇ ਲਾਈਟਾਂ ਕਿਉਂ, ਲਾਈਟ ਆਉਂਦੀ ਆ
ਲਾਈਟ ਖਰਾਬ ਮਾੜੀ ਆਉਂਦੇ ਨਾ ਮਾਤਰ
ਯਾਰ? ਆਉਣੀ ਵੀ ਨਹੀਂ ਚਾਹੀਦੀ, ਲਾਈਟ ਬੰਦ ਕਰ ਦੇਣ ਇਹਨਾਂ ਦਿਨਾਂ ਚ ਹੁਣ।
ਲੈਟ ਜ਼ਰੂਰੀ ਹੈ, ਲੈਟ ਮਰ ਜਾਂਗੇ, ਮੱਛਰ ਬਹੁਤ ਜ਼ਿਆਦਾ।
ਨਹੀਂ, ਪਰਿਵਾਰ ਲੋਕਾਂ ਦੇ ਸਾਰੇ ਬੈਠੇ ਆ, ਮੱਛਰ ਵਾ।
ਮੈਂ ਮਰਦਾ ਮੰਨਦਾ ਵੀਰ ਹੈਂ, ਤੇ ਓਡੋਮਾਸ ਚੀਜ਼ਾਂ
ਹੁਣ ਘਰ ਆਪਾਂ ਛੱਡ ਕੇ ਜਾ ਨਹੀਂ ਸਕਦੇ ਰਾਤ ਨੂੰ।
ਨਹੀਂ, ਰਾਤ ਨੂੰ ਛੱਡ ਦੇ ਲੈਟ, ਦਿਨੇ ਨਾ ਛੱਡਣ।
ਆ ਜਾਣ, ਓਡੋਮਾਸ ਆ ਜਾਣ। ਉਹ ਵੇਖੋ ਸੰਜੀ, ਆ ਸਾਹਮਣਾ ਕਰ, ਆਕਾਸ਼ ਪਾਸੇ ਦੀ, ਆਕਾਸ਼ ਪਾਸੇ ਦੀ, ਔਰ
ਰਾਤ ਨੂੰ ਤਾਂ ਆਪਾਂ ਘਰਾਂ ਚ ਹੋਈਦਾ। ਇਸ ਵੇਲੇ ਜੇ ਆਪਾਂ ਤਾਰ ਤੂਰ ਡਿੱਗ ਪਏ ਤਾਂ ਆਪਣਾ ਵੀ ਨੁਕਸਾਨ ਆ।
ਯਾਰ ਖੜਾ ਵਾ ਕਿੱਦਾਂ
ਇੱਥੇ ਪਾਸੇ ਜਾ, ਉਹ ਸਾਹਮਣਾ ਕਰ। ਵੇਖੋ ਬੱਚਾ
ਇੱਥੇ ਤਾਂ ਮਾੜਾ ਘਰ ਵਿਹਲਾ ਘਰ ਉਦੋਂ ਆਲੇ ਟਿੱਪਾ ਲੈ
ਹਲੋ,
ਸੰਜੀ ਟਰਾਲੀ ਦੇ ਉੱਪਰ ਚੜੇ ਆ।
ਕੇ ਆ ਜਾਂਦੇ ਨੇ।
ਉਹ ਸਾਹਮਣੇ ਕਰ, ਟਰਾਲੀ ਦੇ ਉੱਪਰ ਬੱਚੇ ਚੜੇ ਆ।
ਆਈ ਆ ਆਪਾਂ ਘਰਾਂ 'ਚ ਜਾਂਦਾ ਬੋਰਡ ਤੇ ਉਹ ਕੱਢਣ ਦੇ ਆ ਬੰਦੇ।
ਆ ਘਰ ਆ ਗਿਆ ਵਾ ਜਿਹਦੇ ਘਰੇ ਜਾ ਰਹੇ ਆ।
ਹਲੋ,
ਵਾਹਿਗੁਰੂ ਭਲਾ ਹੀ ਕਰੇ। ਇੱਥੋਂ ਬਜ਼ੁਰਗ ਨੂੰ ਰੈਸਕਿਊ ਕਰਕੇ ਲਿਆਉਣਾ ਵਾ।
ਓਏ ਆਵੇ ਇੱਥੇ ਆ, ਧੀਰੇ ਘਰ ਦੇ ਆ ਬੰਨ ਤੇ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਨਿਹਾਲਾ ਮੇਰਾ
ਨਿਹਾਲਾ ਲਵੇਰਾ, ਇੱਕ ਦੇ ਪਿੰਡਾਂ ਦੇ ਨਾਂ ਭੁੱਲ ਜਾਂਦੇ ਆ।
ਮੇਰਾ
ਇਹ ਪਿੰਡ ਗਿਆ ਮੁਸਲਮਾਨਾਂ ਚ ਰਾਜ ਰਾਜ ਜਿਹਨੂੰ ਆਪਾਂ ਬੀਚ ਰਾ ਕਹਿ ਦਿੰਦੇ ਹਾਂ।
ਅੱਛਾ, ਮੁਸਲਮਾਨਾਂ ਦੇ ਪਿੰਡ ਆ। ਵਾਹਿਗੁਰੂ।
ਉਹ ਨਹੀਂ ਯਾਰ, ਬੱਗੇ ਵਾਲਾ ਪਿੰਡ ਵੇਖਿਆ ਹੀ?
ਉਹ ਗੁਰਦਾਰਾ ਵੀ ਅੱਛਾ 3-3 4-4 ਕਿਲੋਮੀਟਰ ਦੂਰ ਪਿੰਡ ਹੈ ਨਾ।
ਬੱਗੇ ਵਾਲੇ ਤੋਂ ਮੁੜਦਾ ਆਪਾਂ ਅੰਦਰ ਨੂੰ।
ਹਾਂ ਹਾਂ
ਨਹੀਂ ਹੈਗੇ ਆ।
ਵੀਰ, ਬਾਬਾ ਜਿਹੜਾ ਸਮਾਨ ਹੁਣ ਲਿਆਉਣ ਵਾਲਾ ਨਾ ਲੈ ਆ ਮੇਰਾ ਵੀਰ।
ਆਉਂਦਾ ਇਹਨੂੰ ਮੁੱਕੇ ਵਾਲੇ ਨੂੰ ਜਾਣਾ ਜਿਹੜਾ ਬੰਨ ਪੈਂਦਾ ਮੁੱਕੇ ਵਾਲੇ ਨੂੰ।
ਹੱਥ ਫੜੀ ਬਾਬਾ ਮੇਰਾ, ਮੈਂ ਵੀ ਆਵਾਂ ਕਿ ਰਹਿਣ ਦੀ ਲੋੜ ਨਹੀਂ ਆ।
ਆ ਜਾ ਆ ਜਾ ਆ ਜਾ, ਨਹੀਂ ਆ ਜਾ।
ਚਲ ਆ ਜਾ ਆਕਾਸ਼, ਆ ਜਾ।
ਇੰਨਾ ਨਹੀਂ ਗਾ, ਗੋਡਿਆਂ ਤੱਕ ਹੀ ਆ ਪਾਣੀ।
ਪਾ ਮਾੜੀ ਜਿਹੀ ਰੱਸੀ ਪਾ ਲਈ ਕੋ ਫੜ ਕੇ ਉਦੋਂ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਆ ਮੈਨੂੰ ਬੂਹਾ
ਆ ਸੰਗ ਜੀ, ਆ ਇਹ ਵੀਰ ਦਾ ਘਰ ਵਾ ਜਿੱਥੋਂ ਅਸੀਂ ਬਾਪੂ ਨੂੰ ਰੈਸਕਿਊ ਕਰਨ ਆਏ ਆ। ਮਹਾਂਵੀਰ ਵੀਰ ਵੀ ਨਾਲ ਵਾ। ਆ ਜਾ ਆਕਾਸ਼, ਬਾਪੂ ਤੋਂ ਇਕੱਲੇ ਤੋਂ ਨਹੀਂ ਚੁੱਕਿਆ ਨਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਇਹ ਕਿੰਨਾ ਦਾ ਘਰ? ਇਹ ਢਾਣੀ ਕਿੰਨਾ ਦੀ ਆ? ਕੀ ਨਾਂ?
ਬੋੜ ਸਿੰਘ ਦਾ, ਬੋੜ ਸਿੰਘ ਦਾ ਘਰ।
ਬੋਹੜ ਸਿੰਘ ਦਾ ਘਰ ਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਵੇਖੋ ਕਮਰਿਆਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ, ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਇਹਨਾਂ ਦੇ।
ਬਾਹਰ ਚੱਲਦੇ ਆ ਪਾਣੀ ਆ ਗਿਆ ਤੇ ਬਾਹਰ
ਉਹ ਚੱਲਾ ਹੀ ਉੜਦਾ ਪੱਗ ਬੰਨ
ਪਾ
ਵਾਹਿਗੁਰੂ, ਬਜ਼ੁਰਗ ਬਾਪੂ ਆ ਤੇ ਇਹਨਾਂ ਨੂੰ ਲੈਣ ਆਏ ਆ।
ਉਹ ਲਫਾਫੇ ਪਾ ਦੇ
ਇਹ ਤੁਹਾਡੇ ਪਿਤਾ ਜੀ ਆ?
ਹਾਂਜੀ, ਆ ਲੈ ਹੜਬੰਨ
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆ ਵੇਖੋ ਘਰਾਂ ਨੂੰ ਜਿੰਦਰੇ ਲੱਗ ਚੁੱਕੇ ਆ ਤੇ ਵਿਚਾਰੇ ਛੱਤਾਂ ਵੀ ਕਮਜ਼ੋਰ ਹੋ ਗਈਆਂ ਕਿਉਂਕਿ ਮੀਂਹ ਬਹੁਤ ਪੈ ਰਿਹਾ।
ਗਈ ਹੈ ਕਿਤੇ।
ਤੇ ਆਹ ਵੇਖੋ ਪਾਣੀ।
ਅੱਛਾ।
ਮੁੜ ਕੇ ਉਹਨਾਂ
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆਹ ਕਮਰੇ ਆ ਵੀਰ ਦੇ ਤੇ ਆ ਵੇਖੋ ਸਮਾਨ ਜਿਹੜਾ ਘਰਾਂ ਦੇ ਸਮਾਨ ਆ ਜਿਹੜੇ ਉਹ ਉੱਚੇ ਰੱਖੇ ਆ, ਮੰਜਿਆਂ ਦੇ ਉੱਤੇ ਰੱਖੇ ਆ, ਥੱਲੇ ਇੱਟਾਂ ਲਾ ਲਾ ਉੱਚੇ ਰੱਖੇ ਆ ਵੀ ਰੱਬ ਨਾ ਕਰੇ ਪਾਣੀ।
ਆਵੇ ਆ ਉੱਚਾ ਆਵੇ। ਅੱਗੇ 2023 ਚ ਇੰਨਾ ਇੰਨਾ ਪਾਣੀ ਫਿਰ ਗਿਆ ਹੋਣਾ, ਇੱਕ ਇੱਕ ਇੱਟ ਵੱਧ ਦੇਤੀ ਆ।
ਵਾਹਿਗੁਰੂ, ਤੇਰੇ ਕਿੰਨਾ ਔਖਾ ਨਾ।
ਹਾਂ, ਆਹੋ,
ਜ਼ਿਮੀਂਦਾਰ ਤੋਂ ਤਾਂ ਅੱਗੇ ਹੀ ਨਹੀਂ ਘਰ ਬਣ ਰਿਹਾ, ਵੀਰ ਦੀਆਂ ਤੇ ਅੱਗੇ ਹੀ ਛੱਤਾਂ ਵਾ ਜਿਹੜੀਆਂ ਉਹ ਬਾਲਿਆਂ ਦੀਆਂ ਵਾ ਹਨਾ, ਅੱਗੇ ਵਿਚਾਰੇ ਤੋਂ ਲੈਂਟਰ ਨਹੀਂ ਪਿਆ। ਤੇ ਪਰ ਹੁਣ ਸੰਗਤ ਜੀ ਆਹ ਹਾਲਾਤ ਤੁਸੀਂ ਖੁਦ ਵੇਖ ਸਕਦੇ ਜੀ ਕਿ
ਆਵੇ ਇੱਧਰ ਵੀ ਜੋੜਿਆ ਸਮਾਨ ਤੇ ਉਹ ਅੰਦਰ ਵੀ।
ਅੱਛਾ, ਇੱਧਰਲੇ ਅੰਦਰ ਵੀ ਵੀਰ ਦੱਸਦਾ ਵਾ ਕਿ ਸਮਾਨ ਵਾ। ਆ ਵੇਖੋ ਕਿਦਾਂ ਆਪਣਾ ਸਾਰਾ ਸਮਾਨ, ਜਿਹੜੀਆਂ ਘਰ ਦੀਆਂ ਭੈਣਾਂ ਵਾ, ਆਪਣਾ ਸਮਾਨ ਉੱਤੇ ਰੱਖ ਕੇ, ਮੰਜੇ ਦੇ ਉੱਪਰ ਰੱਖ ਕੇ, ਥੱਲੇ ਇੱਟਾਂ ਰੱਖੀਆਂ ਵਾ, ਵੇ ਕਣਕਾਂ ਵਾ ਇਹ ਜਾਂ ਫੀਡਾਂ ਵਾ, ਇਹ ਵੀ ਉੱਪਰ ਉੱਚੀਆਂ ਜਗ੍ਹਾ ਤੇ ਰੱਖੀਆਂ ਵਾ ਕਿ ਜਦੋਂ ਪਾਣੀ ਆ ਗਿਆ ਤੇ ਕੁਝ ਨਾ ਕੋਈ ਸਾਡਾ ਬਚਾਅ ਹੋ ਜੇ।
ਤੂੜੀ ਜਾ।
ਵਾਹਿਗੁਰੂ।
ਆਹ ਤੂੜੀ ਜੀ ਤੇ ਉਹ ਨੀਵੀਂ ਹੈ।
ਕਿਹਦਾ ਤੂੜੀ 'ਚ ਰੱਖ ਦੋ?
ਨਹੀਂ, ਤੂੜੀ 'ਚ ਪਾਣੀ ਵੜ ਗਿਆ ਹੈ।
ਅੱਛਾ, ਤੂੜੀ 'ਚ ਵੀ ਪਾਣੀ ਵੜ ਗਿਆ ਹਨਾ। ਆਹ ਵੀ ਜੀ ਇਹਨਾਂ ਦੀਆਂ ਮਾਲ ਡੰਗਰ ਆ, ਉਹ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਚੁੱਕੇ ਆ, ਤੂੜੀਆਂ ਤੱਕ ਪਾਣੀ ਪਹੁੰਚ ਚੁੱਕਾ ਵਾ ਤੇ ਬਹੁਤ ਬੁਰੇ ਹਾਲਾਤ ਹੋ ਚੁੱਕੇ ਆ ਇਹ ਪਿੰਡ ਦੇ। ਧੀਰਾ ਨਿਹਾਲਾ ਨਿਹਾਲਾ ਲਵੇਰਾ ਇਹ ਪਿੰਡ ਵਾ ਫਿਰੋਜ਼ਪੁਰ ਏਰੀਏ ਦੇ ਵਿੱਚ।
ਨਾ ਲਾ ਲਵੇਰਾ।
ਤੇ ਮੈਂ ਤੁਹਾਨੂੰ ਘਰੋਂ ਬਾਹਰ ਸਾਈਡ ਤੇ ਜਾ ਕੇ ਦਿਖਾਉਣਾ ਵਾ। ਆਹ ਵੇਖੋ, ਪਾਣੀ ਹੀ ਪਾਣੀ ਆ ਸਾਰੇ ਬੰਨੇ, ਜਿੱਧਰ ਦੇਖੋਗੇ ਪਾਣੀ ਹੀ ਪਾਣੀ ਆ। ਇਹ ਇੱਥੋਂ ਦੇ ਲੋਕਾਂ ਦੇ ਘਰਾਂ ਦੇ ਹਾਲਾਤ ਦੇ। ਤੇ ਮੈਂ ਇੱਥੋਂ ਦੀ ਵੀਡੀਓ ਇਸ ਕਰਕੇ ਸਾਂਝੀ ਬਣਾ ਕੇ ਪਾ ਰਿਹਾ ਵਾਂ ਕਿਉਂਕਿ ਇਹਨਾਂ ਵੀਰਾਂ ਨੇ ਸਪੈਸ਼ਲ ਮੈਨੂੰ ਆਪਣੇ ਏਰੀਏ ਦੇ ਵਿੱਚ ਬੁਲਾਇਆ ਕਿ ਵੀਰੇ ਸਾਡੀਆਂ ਵੀਡੀਓ ਬਣਾ ਬਣਾ ਪਾ, ਤੂੰ ਹੋਰ ਕੁਝ ਨਹੀਂ ਕਰਨਾ, ਤੂੰ ਸਾਡੇ ਵੀਡੀਓ ਬਣਾ ਬਣਾ ਕੇ ਪਾ, ਸੰਗਤ ਨੂੰ ਵਿਖਾ ਤਾਂ ਜੋ ਲੋਕ ਇੱਥੇ ਫੀਡ ਲੈ ਕੇ ਆਉਣ, ਲੋਕ ਇੱਥੇ ਚਾਰਾ ਲੈ ਕੇ ਆਉਣ। ਹੁਣ ਬਜ਼ੁਰਗ ਨੂੰ ਉਹਨਾਂ ਦੇ ਪੁੱਤਰ ਜੀ ਲੈ ਕੇ ਚੱਲੇ। ਆਕਾਸ਼ ਯਾਰ ਤੂੰ ਆ ਯਾਰ, ਤੂੰ ਫਿਰ ਵੀ ਨੌਜਵਾਨ ਆ ਯਾਰ, ਆ ਜਾ ਆਕਾਸ਼। ਉਹ ਫੜਦਾ ਵਾ ਉਹ ਬਾਬਾ ਤੁਸੀਂ ਰਹਿਣ ਦਿਓ, ਤੁਸੀਂ ਰਹਿਣ ਦਿਓ, ਜਵਾਨ ਮੁੰਡਾ ਹੁੰਦਾ ਵਾ, ਤੁਸੀਂ ਰਹਿਣ ਦਿਓ।
ਬਸ ਠੀਕ ਆ, ਬਸ। ਇਹਦਾ ਸ਼ਸਤਰ ਕਿੱਥੇ ਆ?
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਉਹ ਤਾਂ ਲੈ ਗਿਆ ਸੀ, ਉਹ ਬੱਗਾ ਲੈ ਗਿਆ।
ਠੀਕ ਹੈ,
ਆਹ ਹਾਲਾਤ ਜੇ ਸੰਗ ਜੀ, ਬਜ਼ੁਰਗ ਨੂੰ ਉਹਨਾਂ ਦਾ ਬੇਟਾ ਜੀ ਰੈਸਕਿਊ ਕਰ ਰਿਹਾ ਵਾ।
ਤੋ ਧਿਆਨ ਨਾਲ ਮੰਮੀ ਤੋਂ
ਤੇ ਆਕਾਸ਼ ਹੱਥ ਪਾਉਣ ਵਾਲੇ ਬਜ਼ੁਰਗ ਨੂੰ ਹੱਥ ਪਾਓ, ਧਿਆਨ ਨਾਲ, ਧਿਆਨ ਨਾਲ ਬਾਬੇ, ਧਿਆਨ ਨਾਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ। ਧਿਆਨ ਨਾਲ ਬਾਬੇ, ਧਿਆਨ ਨਾਲ, ਧਿਆਨ ਨਾਲ।
ਫੇਰ ਥੱਲੇ ਬੜਾ ਲਿਖ ਜਾ, ਲਿਖ ਜਾ।
ਹਾਂ
ਇਹ ਬਾਪੂ ਰੱਖ
ਫੜ ਲੱਗ ਬਾਪੂ ਦਾ ਆ ਬੋਰਡ ਜੀ ਫੜ ਕੇ ਰੱਖਦਾ ਤੇ ਫੜੋ ਉਹਨੂੰ।
ਬਾਪੂ ਨੂੰ ਹੱਥ ਪਾ। ਵਾਹਿਗੁਰੂ,
ਚਲੋ ਪੈਰ ਆ ਗਿਆ, ਕੋਈ ਨਹੀਂ ਬਾਪੂ ਦਾ, ਕੋਈ ਗੱਲ ਨੀ।
ਆ ਗਿਆ ਕੋਈ।
ਧਿਆਨ ਨਾਲ ਬਾਬੇ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਛੱਡ ਦੋ ਬਾਪੂ ਨੂੰ, ਛੱਡ ਆ ਪੈਰ ਤਾਂ ਰੱਖੋ,
ਫੜ ਲਓ, ਫੜ ਲਓ ਬਾਪੂ ਨੂੰ।
ਛੱਡ ਦੇ, ਛੱਡ ਦੇ, ਤੂੰ ਬੋੜਾ ਛੱਡ ਦੇ ਯਾਰ।
ਪੈਰ ਤਾਂ ਰੱਖੋ, ਪਰਲਾ ਪੈਰ ਤਾਂ ਰੱਖੋ, ਕੋਈ ਨਹੀਂ।
ਇਹ
ਇਹ ਚੱਲ ਇਹਦੇ ਬਾਰੇ ਵਿੱਚ
ਬਾਪੂ ਥੱਲੇ ਬਹਿ ਜਾ, ਕੋਈ ਚੱਕਰ ਨਹੀਂ ਹੈ, ਥੱਲੇ ਬਹਿ ਜਾ, ਥੱਲੇ ਬਹਿ ਜਾ,
ਨਹੀਂ, ਕੋਈ ਨਹੀਂ।
ਇਹ ਇੱਕ ਮਿੰਟ ਨਾ ਮੈਂ
ਲਫਾ ਲਫਾ ਜੋ ਵਿੱਚ ਕਰ, ਕਰ ਵਿੱਚ ਕਰ।
ਬਿਠਾ ਲਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਮਾਰ ਲਾ ਬੂਹਾ, ਕਰ ਬੂਹਾ ਮਾਰ ਤਾਂ ਫੇਰ ਆ ਜਾਂਦੇ।
ਬਾਬਾ ਬੂਹਾ ਜੰਨਾ ਮਾਰ ਲਾ।
ਪਾਣੀ ਜਿਹੜਾ ਘਰ ਚ ਵੜਿਆ ਪਿਆ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
23 ਦੇ ਵਿੱਚ ਨਾ, 23 ਜਦੋਂ ਪਾਣੀ ਚੱਲਦਾ ਸੀ, ਇਹ ਉਹ ਘਰ ਇਹਦੇ ਭਰਾਵਾਂ ਦਾ,
ਹਾਂਜੀ, ਅੱਛਾ
ਫਾਂਸੀ ਦਾ ਪਾਣੀ ਵੀ ਵੇਖਿਆ ਜੇ।
ਉੱਥੇ ਰਾਤ ਬੰਦੇ ਕਣਕ ਚੁੱਕਣ ਪੈ ਗਏ।
ਅੱਛਾ ਅੱਛਾ ਅੱਛਾ, ਇੰਨੇ ਪਾਣੀ ਦੇ ਵਿੱਚ ਵੇਖੋ ਵੀਰ ਜੀ ਨੇ ਦੱਸ ਰਿਹਾ ਵੀ ਮੁਸੀਬਤ ਨਾਲ ਅਸੀਂ ਤਾਂ ਪਹਿਲਾਂ ਘਿਰੇ ਆ, ਹੁਣ ਅਸੀਂ ਆਪਣੇ ਘਰ ਛੱਡ ਕੇ ਚੱਲੇ ਹਾਂ ਤੇ ਇੱਥੇ 23 ਦੇ ਵਿੱਚ ਜਿਹੜੇ ਨਸ਼ੇ ਵਾਲੇ ਆ ਜਾਂ ਮਾੜੇ ਅਨਸਰ ਆ, ਉਹ ਇੱਥੇ ਆਣ ਕੇ ਤੇ ਘਰਾਂ ਨੂੰ ਢਾਹ ਲਾਉਣ ਲੱਗ ਪਏ ਸੀਗੇ।
23 ਚ, 23 ਚ, 23 ਕਿੰਨਾ ਪਾਣੀ ਸੀ? ਆਪਾਂ
ਵਾਹਿਗੁਰੂ
ਧੱਕੀ ਚੱਲਦੇ ਆ।
ਝੋਨੇ ਨਹੀਂ ਵਾੜਨੇ ਜੇ ਆਪਾਂ ਤਾਂ ਕੱਢਣੀ ਔਖੀ ਹੋਈ ਨਹੀਂ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਆਹ ਮੁੜ ਕੇ ਉਹ ਮੁੜਨੀ ਨਹੀਂ। ਆ ਇਹਨੂੰ ਨਾ।
ਆਹ ਨਹੀਂ ਰਾਏ ਰਾਣਾ ਇਸ ਤਰ੍ਹਾਂ ਫਿਰ ਆਪਣੋ ਪਾਣੀ ਡੂੰਘਾ, ਫਿਰ ਤਾਂ ਨਹੀਂ ਕੰਮ ਸੂਤ ਆਉਣਾ।
ਬਹਿ ਜਾਈਏ।
ਬਾਈ ਬਾਈ ਤੁਸੀਂ
ਬਹਿ ਜਾ ਜੀ, ਬਹਿ ਜਾ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਕਦੇ ਵੇਲਾ ਸੋਚਿਆ ਸੀ ਵੀ ਆਹ ਦਿਨ ਵੀ ਵੇਖਣੇ ਪੈਣਗੇ।
ਨਾ ਨਾ, ਉੱਤੇ ਚੜ ਚ ਕੋਈ ਨਹੀਂ।
ਨਹੀਂ ਲੋੜ ਹੀ ਤੇ ਨਹੀਂ ਨਾ।
ਇੱਥੇ ਕਿਹਨਾਂ ਨੂੰ ਪਤਾ ਵਾ ਪਾਣੀ ਦਾ ਪਤਾ ਇੱਥੇ ਕਿਹਨਾਂ ਨੂੰ?
ਜ਼ਿਆਦਾ ਲੱਗਣਾ। ਇੱਥੇ 3-3 ਫੁੱਟ ਹੈਗਾ।
ਅੱਛਾ, 3-3 ਫੁੱਟ ਆ ਪਾਣੀ ਇੱਥੇ।
ਇਹ ਰਾਹ ਤੇ ਆ 3-3 ਫੁੱਟ।
ਅੱਛਾ, ਇਹ ਰਾਹ ਵਾ, ਇਹ ਪਿਆ ਵਾ। ਅੱਛਾ, ਉਹ ਸੰਗ ਜੀ ਇਹਨਾਂ ਦਾ ਰਾਹ ਵਾ, ਆਹ ਸਾਹਮਣੇ ਦੇਖ ਸਕਦੇ ਜੀ, ਇਸ ਰਾਹ ਦੇ ਉੱਪਰ 3-3 ਫੁੱਟ ਪਾਣੀ ਆ ਤੇ ਥੱਲੇ ਤੇ ਪਾਣੀ ਡੁੱਬੂ ਆ।
ਆ ਮਹਾਂਵੀਰ ਵੀਰੇ, ਉਹ ਬਾਕਸ 'ਚ ਰੱਖੋ, ਉਹ ਜਿਹੜੇ 'ਚ ਚੂਰਨ ਬਾਪੂ ਦਾ ਇਹਦੇ 'ਚ ਰੱਖ ਦਿਓ।
ਤੇ ਸਪੋਰਟ ਕਰਿਓ, ਕੋਈ ਤੇਲ ਪਵਾ ਸਕਦਾ ਹੈ ਇਸ ਅਗਨ ਬੋਰਡ ਦੇ ਵਿੱਚ ਤੇ ਉਹਨੂੰ ਅੱਗੇ ਬੇਨਤੀ ਆ ਕਿ ਤੇਲ ਲਿਆ ਕੇ ਸੇਵਾ ਕਰ ਸਕਦਾ ਵਾ, ਕਿਸੇ ਦੁਕਾਨ ਵਾਲੇ ਨੂੰ ਪੈਸੇ ਪੇ ਕਰ ਸਕਦਾ ਵਾ, ਕਿਉਂਕਿ ਇਹ ਸੰਸਥਾ ਡਾਇਰੈਕਟ ਪੈਸੇ ਹਜੇ ਨਹੀਂ ਲੈ ਰਹੀ ਤੇ ਅੱਗੇ ਦਾ ਹਜੇ ਕੁਝ ਪਤਾ ਨਹੀਂ ਹੈਗਾ।
ਤੇਲ ਪਾਇਆ ਸੀ, ਤੇਲ ਮੁੱਕ ਗਿਆ, ਤੇਲ ਲੈਣ ਗਏ ਆ, ਤੇਲ ਆਊਗਾ ਤੇ ਫੇਰ ਆਉਣਾ ਹੈ।